ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੇ ਕਿਸਾਨ ਯੂਨੀਅਨ ਦੇ ਨਾਲ ਆ ਸਾਰੇ ਇਹੀ ਕਿਸਾਨਾਂ ਦਾ ਸਾਥ ਦੇਵਾਂਗੇ ਅਸੀਂ ਸਾਰੇ ਕਿਸਾਨ ਗਵਰਨਮੈਂਟ ਆ ਸਾਡੇ ਉੱਤੇ ਤਕਾ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ ਇੱਕ ਕਿਸਾਨ ਹੈ ਜਦੋਂ ਫਸਲ ਆਪਣੀ ਲੈ ਕੇ ਜਾਂਦਾ ਤੇ ਉਹ ਕਿਸੇ ਦੇ ਮੂੰਹ 'ਵਿੰਦਾ ਕੀਦਾ ਰੇਟ ਲਾ ਇਹਦਾ ਕੀ ਰੇਟ ਹੈ ਅਸੀਂ ਦੂਜਿਆਂ ਦੇ ਮੂੰਹ ਚੁੱਕਵੇਂ ਦੇ ਰਹੇ ਨਾ ਕਿਦੋਂ ਇਹਦਾ ਰੇਟ ਲੱਗੇਗਾ ਤੇ ਕਦੋਂ ਅਸੀਂ ਘਰ ਨੂੰ ਜਾਵਾਂਗੇ ਇੱਕ ਸਬਜ਼ੀ ਵੀ ਲਾਉਂਦਾ ਮੇਰਾ ਵੀਰ ਤੇ ਉਹ ਵੀ ਆਪਣਾ ਰੇਟ ਦੱਸਦਾ ਹੈ ਕਿ ਆਹ ਰੇਟ ਹੈ ਦਾ ਜੇ ਤੁਹਾਨੂੰ ਵਾਰਾ ਖਾਂਦਾ ਤਾਂ ਲਓ ਨਹੀਂ ਵਾਰਾ ਖਾਂਦਾ ਜਾਓ ਤੇ ਇੱਕ ਕਿਸਾਨ ਆ ਉਹ ਮੰਡੀ ਚ ਸੁੱਟ ਕੇ ਫਸਲ ਆਪਣੇ ਘਰੋਂ ਖੜਦਾ ਤੇ ਜਦੋਂ ਘਰੋਂ ਫਸਲ ਸੁੱਟ ਕੇ ਹੁੰਦਾ ਤਾਂ ਘਰ ਦੇ ਵੇ ਆਣ ਕੇ ਪੁੱਛਦੇ ਨੇ ਵੀ ਕੀ ਕਰਕੇ ਆਇਓ ਉਹ ਜਿਹੜੀਆਂ ਆਂਦਾ ਪਿਆ ਫਸਲ ਵੇਚ ਕੇ ਆਇਆ ਉਹ ਤਾਂ ਫਸਲ ਸੁੱਟ ਆਇਆ ਸੁੱਟਣ ਵਾਲੀ ਗੱਲ ਹੋਿੰਦੀ ਜਦੋਂ ਸਾਨੂੰ ਸਾਡਾ ਪੂਰਾ ਰੇਟ ਹੀ ਨਹੀਂ ਮਿਲਦਾ ਹੈਗਾ ਅਸੀਂ ਕਿਸਾਨਾਂ ਸਾਰੇ ਕਿਸਾਨ ਆਪਣੇ ਜਿਨੇ ਵੀਰ ਨੇ ਸਾਰੇ ਇਹੀ ਇਹੋ ਸਰਕਾਰ ਅੱਗੇ ਬੇਨਤੀ ਕਰਨੇ ਆ ਪਹਿਲੀ ਗੱਲ ਇਹ ਆ ਵੀ ਮੋਦੀ ਨੂੰ ਵੋਟ ਨਾ ਪਾਓ ਜੇ ਮੋਦੀ ਨੂੰ ਵੋਟ ਪਾਓਗੇ ਤੇ ਸਦਾ ਵਾਸਤੇ ਖਤਮ ਹੋ ਜਾਓਗੇ ਸਰਕਾਰਾਂ ਤੇ ਦੂਜੀਆਂ ਵੀ ਠੀਕ ਨਹੀਂ ਆ ਗਈਆਂ ਪਰ ਮੋਦੀ ਸਾਰਿਆਂ ਦਾ ਸਿਰ ਆ ਮੋਦੀ ਨੂੰ ਵੋਟ ਨਾ ਪਾਓ ਹੱਥ ਜੋੜ ਕੇ ਬੇਨਤੀ ਜਿਹੜਾ ਮੋਦੀ ਦਾ ਸਾਥ ਦਿੰਦਾ ਮੈਂ ਤਾਂ ਉਹਦਾ ਦੁਰਗਾ ਕਰਨਾ ਚਾਹੀਦਾ ਉਹਨੂੰ ਛੱਡਣਾ ਚਾਹੀਦਾ ਉਹਨੂੰ ਪਤਾ ਲੱਗੇ ਕਿ ਮੋਦੀ ਪੰਜਾਬ ਵਾਤੇ ਸਹੀ ਨਹੀਂ ਹੈਗਾ ਬਾਕੀ ਜਿਹਨੀਆਂ ਪਾਰਟੀਆਂ ਆਮਾਦੀ ਪਾਰਟੀ ਅੱਗੇ ਬੇਨਤੀ ਆ ਹੱਥ ਜੋੜ ਕੇ ਕਿਸਾਨਾਂ ਨਾਲੋਂ ਕਿ ਭਾਈ ਜਿਨ੍ਹਾਂ ਉੱਤੇ ਜ਼ੁਲਮ ਹੋ ਰੇ ਨੇ ਉਹਨਾਂ ਦਾ ਸਾਥ ਦੋ ਦੂਜੇ ਸੂਬੇ ਦੇ ਲੋਕ ਹਰਿਆਣੇ ਦੇ ਲੋਕ ਆਣ ਕੇ ਪੰਜਾਬ 'ਚ ਪੰਜਾਬੀਆਂ ਨੂੰ ਕੁੱਟਣ ਦੇ ਨੇ ਤੇ ਸਾਡੀ ਸਰਕਾਰ ਕੀ ਕਰਨ ਦੀ ਹੈ ਸਾਡੀ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੇ ਸਾਡੀ ਸਰਕਾਰ ਸਾਡਾ ਸਾਥ ਦੇਗੀ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਲਏਗੀ ਜਿਹੜੀ ਸਰਕਾਰ ਸਾਡੇ ਨਾਲ ਮਾੜਾ ਚੱਲੇਗੀ ਉਹਨੂੰ ਵੋਟ ਨਹੀਂ ਅਸੀਂ ਪਾਉਣੀ ਭਾਵੇਂ ਕੋਈ ਵੀ ਹੋਵੇ ਅਸੀਂ ਚਾਹੁੰਦੇ ਹਾਂ ਕਿਸਾਨਾਂ ਦਾ ਸਾਥ ਦੋ ਜੇ ਕਿਸਾਨ ਮਰ ਗਿਆ ਤੇ ਸਾਰੀ ਦੁਨੀਆ ਖਤਮ ਹੋ ਜਾਏਗੀ ਲੋਕ ਪੀਜਾ ਖਾਂਦੇ ਨੇ ਜੋ ਵੀ ਖਾਂਦੇ ਹੋ ਕਿਸਾਨ ਦੇ ਪੈੜੀ ਚੋਂ ਆਉਂਦਾ ਬਣ ਕੇ ਕਿਸਾਨਾਂ ਦਾ ਸਾਥ ਦੋ ਕਿ ਤੇ ਸਾਰੀ ਦੁਨੀਆ ਜਿੰਦਾ ਰਹੇਗੀ ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਹਜੇ ਤੇ ਵੀ ਸਾਡਾ ਫਸਲਾਂ ਦਾ ਮੁੱਲ ਮਿਲਣਾ ਚਾਹੀਦਾ ਬਾਕੀ ਸਾਰੇ ਮੇਰੇ ਸੱਜਣ ਵੀਰ ਭਰਾ ਲਾਗੇ ਚਾਗੇ ਪਿੰਡਾਂ ਤੋਂ ਆਏ ਨੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਚੀਮਾ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗੇ ਲਾ ਕੇ ਸਾਰਾ ਕੁਝ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਸ਼ਿਸ਼ ਕਰਦੇ ਆ ਇਹ ਸੁਭ ਕਰਨਜੀਤ ਸਿੰਘ ਦਾ ਜਿਹੜਾ ਸ਼ਹੀਦ ਹੋਇਆ ਉਹ ਵੇਖੋ ਤੁਸੀਂ 21 22 ਸਾਲਾਂ ਦਾ ਨੌਜਵਾਨ ਜਿਹਦੀ ਪੜੋਪੜੀ ਚ ਗੋਲੀ ਮਾਰ ਕੇ ਸ਼ਹੀਦ ਕਰਤਾ ਹਰਿਆਣੇ ਸਰਕਾਰ ਦੀ ਪੁਲਿਸ ਨੇ ਤੇ ਪੰਜਾਬ ਦਾ ਮੁੱਦਾ ਹੈ ਤੇ ਹਜੇ ਹੈ ਪੰਜਾਬ ਦੇ ਵਿੱਚ ਹੈ ਹਜੇ ਹਰਿਆਣੇ ਨਹੀਂ ਵੜੇ ਪਰ ਜੇ ਇਦਾਂ ਜ਼ੁਲਮ ਕਰਨਗੇ ਤੇ ਇਹ ਮਰਦੇ ਆਏ ਨੇ ਇੱਕ ਮਰੇਗਾ ਤੇ ਲੱਖਾਂ ਪੈਦਾ ਹੋਣਗੇ ਇਹ ਨਹੀਂ ਹੈਗਾ ਕਿ ਇੱਕ ਮਰਗੇ ਬਾਕੀ ਘਰ ਨੂੰ ਪੱਜ ਜਾਣ ਕਿਤੇ ਜਾ ਕੇ ਬਾਰਡਰਾਂ ਦੇ ਵੇਖੋ ਕੀ ਬਣ ਰਿਹਾ ਸੰਭੂ ਬਾਰਡਰ ਤੇ ਜਾ ਕੇ ਵੇਖੋ ਕੀ ਬਣ ਰਿਹਾ ਕਿੰਨੀ ਲੋਕ ਨੇ ਉੱਥੇ ਲੋਕ ਇੱਕ ਪਰਿਵਾਰ ਸੀ ਮੈਂ ਉਹਨਾਂ ਦੀ ਗੱਲ ਕਰਨਾ ਚਾਹੁੰਦਾ ਸਾਰੇ ਅਮਰੀਕਾ ਦੇ ਆਪ ਉਹਨਾਂ ਦੀਆਂ ਜਨਾਨੀਆਂ ਉਹਨਾਂ ਦੀਆਂ ਭੈਣਾਂ ਉਹਨਾਂ ਦੇ ਬੱਚੇ ਉੱਥੇ ਲੰਗਰ ਲੈ ਕੇ ਗਏ ਨੇ ਇਹਨਾਂ ਨੂੰ ਤੁਸੀਂ ਆਏ ਸਿੱਖਾਂ ਚ ਜੋ ਜੋ ਜ਼ੁਲਮ ਕਰੇਗਾ ਉਹ ਕਦੀ ਨਹੀਂ ਸੋਚੇਗਾ ਕਿ ਮੈਂ ਆਉਣ ਵਾਲੇ ਸਮੇਂ ਵਿੱਚ ਰਾਜਾ ਬਣਾਗਾ ਜਿਹੜਾ ਜ਼ੁਲਮ ਕਰੇਗਾ ਉਹਨੂੰ ਪੰਜਾਬ ਦੇ ਲੋਕ ਜਿਹੜੇ ਨੇ ਪੋਚ ਕੇ ਰੱਖ ਦਿੰਦੇ ਨੇ ਅਸੀਂ ਆਨੇ ਆ ਵੀ ਮੇਰਾ ਪੈਸੇ ਦੀ ਨਹੀਂ ਲੋੜ ਉਸ ਮੁੰਡੇ ਨੂੰ ਵੀ ਉਸਦੇ ਘਰ ਪੈਸੇ ਚਾਹੀਦੇ ਨੇ ਉਸ ਨੂੰ ਨੌਕਰੀ ਚਾਹੀਦੀ ਹੈ ਇਹ ਜਾਨੇ ਉਸ ਬੰਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ ਖੱਤਰ ਉੱਤੇ ਹੋਣੀ ਚਾਹੀਦੀ ਹੈ ਸੀਐਮ ਤੋਂ ਹੋਣੀ ਚਾਹੀਦੀ ਹੈ ਡੀਜੀਪੀ ਤੋਂ ਹੋਣੀ ਚਾਹੀਦੀ ਹੈ ਕਿਉਂ ਗੋਲੀ ਮਾਰੀ ਉਸ ਨੌਜਵਾਨ ਦੇ ਕੀ ਕੀਤਾ ਉਹਨੇ ਉਹਦਾ ਜ਼ੁਲਮ ਇਹ ਹੀ ਆ ਕਿ ਉਹ ਕਿਸਾਨ ਦੇ ਧਰਮੇ ਜਗਿਆ ਕੱਲਾ ਕੱਲਾ ਉਹ ਪਰਿਵਾਰ ਸਾਰਾ ਕੱਲਾ ਕੱਲਾ ਪੁੱਤ ਸੀ ਉਹ ਉਸ ਪਰਿਵਾਰ ਦਾ ਜਿਹੜਾ ਘਰ ਦਾ ਅਗੋ ਬੀਨਾਸ ਹੋ ਗਿਆ ਅਸੀਂ ਸਾਰੇ ਉਹਦੇ ਨਾਲ ਆ ਉਸ ਪਰਿਵਾਰ ਦੇ ਨਾਲ ਆ ਪਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਪਰ ਇਨਸਾਫ਼ ਮਿਲਦਾ ਨਹੀਂ ਹੈਗਾ ਇਹ ਸਰਕਾਰਾਂ ਲਾਰੇ ਲਾਉਂਦੀਆਂ ਇਨਸਾਫ਼ ਕਦੀ ਵੀ ਅੱਜ ਤੱਕ ਮਿਲਿਆ ਇਸ ਕਰਕੇ ਹੈ ਜਿੰਨੇ ਵੀ ਕਿਸਾਨ ਆ ਮਜ਼ਦੂਰ ਆ ਸਾਰੇ ਇੱਕ ਆ ਇਹ ਮਤ ਸੋਚੋ ਕਿ ਮਜ਼ਦੂਰ ਵੱਖਰਾ ਕਿਸਾਨ ਵੱਖਰਾ ਸਾਰੇ ਇੱਕ ਆ ਤੇ ਸਾਰੇ ਨਾਲ ਆ ਜੇ ਸਾਨੂੰ ਸ਼ੀਧੀਆਂ ਦੇਣੀਆਂ ਪਈਆਂ ਤੇ ਅਸੀਂ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਇਲਾਕੇ ਦੀਆਂ ਬਟਾਲੇ ਦੇ ਨੇੜੇ ਪਿੰਡ ਜਿਹੜੇ ਨੇ ਉੱਥੋਂ ਦੇ ਮੌਤ ਬਿਰ ਵਿਅਕਤੀਆਂ ਨੇ ਬਾਈਪਾਸ ਚੌਕ ਬਟਾਲਾ ਵਿਖੇ ਪਾਰਟੀ ਬਾਈ ਦੇ ਉੱਪਰ ਉੱਠ ਕੇ ਭਾਵੇਂ ਕਿਸੇ ਵੀ ਪਾਲਟੀ ਨਾਲ ਕੋਈ ਸੰਬੰਧ ਰੱਖਦਾ ਵਾ ਉਹਨਾਂ ਨੇ ਕਿਸਾਨਾਂ ਦੇ ਨਾਲ ਖਲੋਣ ਦਾ ਸਮਰਥਨ ਦਿੱਤਾ ਵਾ ਉਹਦੇ ਵਿੱਚ ਭਾਵੇਂ ਕਿਸਾਨ ਜਥੇਬੰਦੀਆਂ ਨੇ ਭਾਵੇਂ ਅਕਾਲੀ ਦਲ ਦੇ ਕੋਈ ਬੰਦੇ ਨੇ ਭਾਵੇਂ ਕਾਂਗਰਸ ਦੇ ਬੰਦੇ ਨੇ ਭਾਵੇਂ ਆਮ ਆਦਮੀ ਪਾਰਟੀ ਦੇ ਬੰਦੇ ਨੇ ਪਰ ਇਸ ਚੌਂਕ ਦੇ ਵਿੱਚ ਜਿਹੜਾ ਕੈਂਡਲ ਮਾਰਚ ਵਾ ਉਹ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਇਕੱਠੇ ਹੋ ਕੇ ਕੱਢਿਆ ਵਾ ਜਿੱਦਾਂ ਸਾਡੇ ਕਿਸਾਨ ਵੀਰ ਉਸੇ ਸ਼ਹੀਦੀਆਂ ਪਾ ਰਹੇ ਨੇ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਇਨਸਾਫ਼ ਵਾਸਤੇ ਹਰ ਲੜਾਈ ਲੜਨ ਤਿਆਰ ਵਾਂ ਜਿੰਨੇ ਵੀ ਮੌਤ ਪਰ ਵਿਅਕਤੀ ਤੁਸੀਂ ਖਲੋਤੇ ਵੇਖਿੰਦੇ ਜੇ ਇਹ ਸਾਰਿਆਂ ਇਹੋ ਪ੍ਰਣ ਕੀਤਾ ਵਾ ਜਿੱਥੇ ਕਿਤੇ ਵੀ ਸਾਨੂੰ ਲੋੜ ਹੋਊਗੀ ਆਪਾਂ ਇਲਾਕੇ ਦੇ ਲੋਕ ਇਕੱਠੇ ਹੋਗੇ ਪਾਰਟੀ ਬਾਈ ਦੇ ਉੱਪਰ ਉੱਠ ਕੇ ਕਿਸਾਨਾਂ ਦੇ ਨਾਅਰੇ ਵਾਂ ਉਸ ਪਰਿਵਾਰਾਂ ਦੇ ਨਾਅਰੇ ਵਾਂ ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਪਵੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਸੰਘਰਸ਼ ਕਰਨ ਤਿਆਰ ਹਾਂ